ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੇਲੋ ਆਪਣੇ ਭਰਾਵਾਂ ਦੀ ਇਕਲੌਤੀ ਭੈਣ ਸੀ। ਉਸਦੇ ਚਾਚੇ ਦੇ ਘਰ ਵੀ ਬਸ ਇੱਕੋ ਪੁੱਤ ਸੀ। ਇਸ ਕਰਕੇ ਸਾਰੇ ਉਸ ਨੂੰ ਇਕਲੌਤੀ ਭੈਣ ਹੋਣ ਕਰਕੇ ਬਹੁਤ ਮੋਹ ਕਰਦੇ। ਚਾਚੇ ਦਾ ਮੁੰਡਾ ਬਲਵੀਰ, ਜਿਸ ਨੂੰ ਬਿੱਲੂ ਆਖਦੇ ਸਨ, ਹਮ ਉਮਰ ਹੋਣ ਕਰਕੇ ਮੇਲੋ ਨਾਲ ਅਕਸਰ ਖੇਡਦਾ ਰਹਿੰਦਾ। ਮੇਲੋ ਦੇ ਸਕੇ ਭਰਾ ਉਸ ਤੋਂ ਵੱਡੇ ਸਨ ਅਤੇ ਉਹ ਘਰ ਦੇ ਕੰਮਾਂ ਕਾਰਾਂ ਵਿੱਚ ਰੁੱਝੇ ਰਹਿੰਦੇ। ਬਚਪਨ ਦੀਆਂ ਇਹ ਖੇਡਾਂ ਖੇਡਦੇ ਖੇਡਦੇ ਮੇਲੋ ਕਦ ਜਵਾਨ ਹੋ ਗਈ, ਪਤਾ ਹੀ ਨਾ ਲੱਗਿਆ। ਘਰਦਿਆਂ ਨੇ ਨਾਲ ਦੇ ਹੀ ਪਿੰਡ ਚੰਗਾ ਮੁੰਡਾ ਵੇਖ ਕੇ ਮੇਲੋ ਦਾ ਵਿਆਹ ਕਰ ਦਿੱਤਾ। ਉਸਦੇ ਦੋਵੇਂ ਸਕੇ ਭਰਾ ਸ਼ਿੰਦਾ ਅਤੇ ਸੁੱਖਾ ਦੋਵਾਂ ਨੇ ਵਿਦੇਸ਼ ਜਾਣ ਦੀ ਜ਼ਿੱਦ ਫੜ ਲਈ। ਬਸ ਫਿਰ ਕੀ, ਜ਼ਮੀਨ ਗਹਿਣੇ ਰੱਖ ਕੇ ਮਾਂ-ਪਿਓ ਨੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਅਤੇ ਉਹ ਇੰਗਲੈਂਡ ਦੀ ਧਰਤੀ 'ਤੇ ਜਾ ਬਸੇ। ਮੇਲੋ ਜਦ ਵੀ ਪੇਕੇ ਆਉਂਦੀ, ਉਸਦੇ ਚਾਚੇ ਦਾ ਮੁੰਡਾ ਬਿੱਲੂ ਚਾਵਾਂ ਨਾਲ ਭੱਜਿਆ ਆਉਂਦਾ, ਆ ਕੇ ਭੈਣ ਨਾਲ ਕਿੰਨੀਆਂ ਹੀ ਗੱਲਾਂ ਕਰਦਾ ਅਤੇ ਬਚਪਨ ਦੀਆਂ ਖੇਡਾਂ ਉਸਨੂੰ ਯਾਦ ਕਰਵਾਉਂਦਾ। ਹੁਣ ਮੇਲੋ ਦੇ ਸੁਭਾਅ ਵਿੱਚ ਬੜਾ ਫਰਕ ਆ ਗਿਆ ਸੀ। ਉਸਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਉਸਦੇ ਭਰਾ ਇੰਗਲੈਂਡ ਵਿੱਚ ਹਨ ਅਤੇ ਬਿੱਲੂ ਤਾਂ ਇੱਥੇ ਪਿੰਡ ਜੋਗਾ ਹੀ ਰਹਿ ਗਿਆ। ਪਰ ਬਿੱਲੂ ਜਿਹੋ ਜਿਹਾ ਵੀ ਸੀ, ਦਿਲ ਦਾ ਸਾਫ਼ ਅਤੇ ਸਾਰਿਆਂ ਨਾਲ ਮੋਹ ਪਿਆਰ ਰੱਖਣ ਵਾਲਾ ਸੀ। ਮੇਲੋ ਦੀ ਮਾਂ ਵੀ ਅਕਸਰ ਹੀ ਬਿੱਲੂ ਨੂੰ ਛੇੜਦੀ ਰਹਿੰਦੀ ਤੇ ਕਹਿੰਦੀ, ਸ਼ੱਕਾਂ ਪੂਰਦੇ ਅੰਮਾ ਦੇ ਜਾਏ, ਚਾਚੇ ਤਾਏ ਮਤਲਬ ਦੇ। ਬਿੱਲੂ ਹੱਸ ਕੇ ਕਹਿੰਦਾ, ਕੋਈ ਨਾ ਤਾਈ, ਰੱਬ ਨੇ ਜਿੰਨਾ ਕੁ ਦਿੱਤਾ ਮੈਂ ਉਸ ਵਿੱਚ ਖੁਸ਼ ਹਾਂ। ਰਹੀ ਸ਼ੱਕਾਂ ਪੂਰਨ ਦੀ ਗੱਲ, ਤਾਂ ਕੋਈ ਨਹੀਂ ਤਾਈ, ਵੇਖ ਲਵੀਂ, ਮੇਲੋ ਦੇ ਜਵਾਕਾਂ ਦੇ ਵਿਆਹ 'ਤੇ ਆਪਾਂ ਕੋਈ ਕਸਰ ਨਹੀਂ ਰਹਿਣ ਦੇਣੀ। ਉਸਦੀ ਗਰੀਬੀ ਵਾਲੀ ਹਾਲਤ ਵਿੱਚ ਵੀ ਉਸਦੇ ਮੂੰਹੋਂ ਇਹ ਦਰਿਆ ਦਿਲੀਆਂ ਵਾਲੀਆਂ ਗੱਲਾਂ ਸੁਣ ਕੇ ਮਾਵਾਂ ਧੀਆਂ ਹੱਸ ਛੱਡਦੀਆਂ ਅਤੇ ਸੋਚਦੀਆਂ, ਬਿੱਲੂ ਤੂੰ ਇੰਗਲੈਂਡ ਵਾਲੇ ਭਰਾਵਾਂ ਵਰਗਾ ਕਦੇ ਨਹੀਂ ਬਣ ਸਕਦਾ। ਸਮਾਂ ਬੀਤਦਾ ਗਿਆ ਅਤੇ ਮੇਲੋ ਦੇ ਧੀ ਪੁੱਤ ਵੀ ਕਾਲਜ ਜਾਣ ਲੱਗ ਪਏ। ਉਸਦੀ ਧੀ ਨੇ ਪੜ੍ਹਾਈ ਪੂਰੀ ਹੁੰਦਿਆਂ ਹੀ ਨਰਸਿੰਗ ਦਾ ਕੋਰਸ ਸ਼ੁਰੂ ਕਰ ਲਿਆ। ਕੋਰਸ ਖਤਮ ਹੁੰਦੇ ਹੀ ਮੇਲੋ ਨੇ ਆਪਦੇ ਦੋਵੇਂ ਭਰਾਵਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਅਖੇ ਵੀਰ ਸ਼ਿੰਦੇ, ਹੁਣ ਰੀਤ ਦਾ ਕੋਰਸ ਪੂਰਾ ਹੋ ਗਿਆ, ਤੁਸੀਂ ਇਸ ਨੂੰ ਵੀ ਕੋਲ ਬੁਲਾ ਲਵੋ। ਮੇਲੋ ਦੀ ਇਹ ਗੱਲ ਸੁਣਦੇ ਸਾਰ ਉਸਦਾ ਭਰਾ ਇੱਕੋ ਸਾਹੇ ਵਰ ਪਿਆ, ਮੇਲੋ ਤੂੰ ਜਬਲੀਆਂ ਨਾ ਮਾਰੀ ਜਾ, ਇੱਥੇ ਬੇਗਾਨੇ ਦੇਸ਼ ਆਉਣਾ ਜਾਣਾ ਇੰਨਾ ਸੌਖਾ ਨਹੀਂ ਜਿੰਨਾ ਤੂੰ ਸਮਝਦੀ ਐਂ। ਨਾਲੇ ਸਾਡੇ ਵੀ ਬੱਚੇ ਹਨ, ਅਸੀਂ ਰੀਤ ਨੂੰ ਨਹੀਂ ਬੁਲਾ ਸਕਦੇ। ਸ਼ਿੰਦੇ ਦਾ ਇਹ ਰੁੱਖਾ ਵਤੀਰਾ ਵੇਖ ਕੇ ਮੇਲੋ ਨੂੰ ਬਹੁਤ ਦੁੱਖ ਹੋਇਆ। ਫਿਰ ਵੀ ਉਹ ਆਪਣੇ ਭਰਾਵਾਂ 'ਤੇ ਬੜਾ ਮਾਣ ਕਰਦੀ।
ਆਖਰ ਰੀਤ ਦੇ ਪਿਤਾ ਨੇ ਚੰਗਾ ਰਿਸ਼ਤਾ ਵੇਖ ਕੇ ਇਸ ਦਾ ਵਿਆਹ ਕਰਨ ਦੀ ਗੱਲ ਆਖੀ ਤਾਂ ਮੇਲੋ ਰਾਜ਼ੀ ਹੋ ਗਈ। ਕਾਫੀ ਭਾਲ ਮਗਰੋਂ ਉਹਨਾਂ ਨੇ ਸਰਕਾਰੀ ਨੌਕਰੀ ਵਾਲਾ ਮੁੰਡਾ ਲੱਭ ਲਿਆ। ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ ਸੀ, ਪਰ ਮੇਲੋ ਆਪਣੇ ਸੁਭਾਅ ਮੁਤਾਬਕ ਬੋਲੀ, ਨਹੀਂ ਨਹੀਂ ਜੀ, ਲੈਣਾ ਦੇਣਾ ਕਿਉਂ ਨਹੀਂ ਸੁੱਖ ਨਾਲ, ਰੀਤ ਦੇ ਦੋਵੇਂ ਮਾਮੇ ਇੰਗਲੈਂਡ ਹਨ, ਕੁੜੀ ਦੀ ਨਾਨਕ ਸ਼ੱਕ ਤਾਂ ਜਹਾਜ਼ ਭਰ ਕੇ ਆਊ। ਇਹ ਗੱਲ ਕਹਿ ਕੇ ਉਹ ਆਪ ਹੀ ਉੱਚੀ ਉੱਚੀ ਹੱਸਣ ਲੱਗੀ। ਮੁੰਡੇ ਦੀ ਮਾਂ ਨੇ ਫਿਰ ਸਹਿਜ ਨਾਲ ਕਿਹਾ, ਭੈਣੇ, ਤੁਹਾਡੀ ਧੀ ਪੜ੍ਹੀ ਲਿਖੀ ਹੈ, ਇਸ ਤੋਂ ਵੱਧ ਸਾਨੂੰ ਕੁਝ ਨਹੀਂ ਚਾਹੀਦਾ। ਮੇਲੋ ਅੰਦਰ ਪਤਾ ਨਹੀਂ ਕਿਹੜਾ ਫੁਕਰਪੁਣਾ ਸੀ ਜਿਹੜਾ ਉਹ ਭਰਾਵਾਂ ਦੀ ਆਸ 'ਤੇ ਹੀ ਵੱਧ ਚੜ੍ਹ ਕੇ ਸਮਾਨ ਦੇਣ ਦੀ ਗੱਲ ਕਹਿ ਰਹੀ ਸੀ। ਖੈਰ, ਰਿਸ਼ਤਾ ਪੱਕਾ ਹੋ ਗਿਆ। ਮੇਲੋ ਨੇ ਝੱਟ ਹੀ ਸ਼ਿੰਦੇ ਤੇ ਸੁੱਖੇ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਸਾਰੀ ਗੱਲ ਦੱਸੀ ਅਤੇ ਕਿਹਾ, ਵਿਆਹ ਤੁਹਾਡੇ ਆਉਣ 'ਤੇ ਹੀ ਕਰਨਾ ਹੈ। ਸ਼ਿੰਦਿਆ, ਤੁਸੀਂ ਸੁੱਖੇ ਹੋਰਾਂ ਨੂੰ ਨਾਲ ਲੈ ਕੇ ਜਲਦ ਹੀ ਪੰਜਾਬ ਪਹੁੰਚ ਜਾਇਓ ਅਤੇ ਭਾਬੀ ਹੋਰਾਂ ਨੂੰ ਵੀ ਦੱਸ ਦੇਵੀਂ ਰੀਤ ਦੇ ਰਿਸ਼ਤੇ ਬਾਰੇ। ਸ਼ਿੰਦੇ ਨੇ ਹਾਂ ਹੂੰ ਕਰਕੇ ਫੋਨ ਕੱਟ ਦਿੱਤਾ ਅਤੇ ਕਈ ਦਿਨਾਂ ਤੱਕ ਸ਼ਿੰਦੇ ਤੇ ਸੁੱਖੇ ਦਾ ਕੋਈ ਫੋਨ ਨਾ ਆਇਆ। ਇਸ ਗੱਲ ਨੂੰ ਇੱਕ ਮਹੀਨਾ ਬੀਤ ਗਿਆ। ਰੀਤ ਦੇ ਸਹੁਰਿਆਂ ਵੱਲੋਂ ਸੁਨੇਹਾ ਆ ਗਿਆ ਸੀ ਕਿ ਵਿਆਹ ਦੀ ਤਿਆਰੀ ਬਾਰੇ ਸੋਚ ਵਿਚਾਰ ਕੀਤੀ ਜਾਵੇ। ਮੇਲੋ ਨੇ ਫਿਕਰਾਂ ਵਿੱਚ ਸ਼ਿੰਦੇ ਨੂੰ ਫੋਨ ਲਾਇਆ ਅਤੇ ਵਿਆਹ ਦੀ ਤਰੀਕ ਬਾਰੇ ਗੱਲ ਕੀਤੀ। ਸ਼ਿੰਦੇ ਅਤੇ ਸੁੱਖੇ ਦਾ ਇੱਕੋ ਜਵਾਬ ਸੀ, ਮੇਲੋ ਭੈਣੇ, ਸਾਡੇ ਤੋਂ ਕੰਮ ਛੱਡ ਕੇ ਪੰਜਾਬ ਨਹੀਂ ਆਇਆ ਜਾਣਾ ਅਤੇ ਤੇਰੀ ਭਾਬੀ ਵੀ ਆਉਣ ਲਈ ਤਿਆਰ ਨਹੀਂ। ਤੁਸੀਂ ਆਪਦੇ ਘਰੇ ਸਲਾਹ ਮਸ਼ਵਰਾ ਕਰਕੇ ਵਿਆਹ ਰੱਖ ਲਵੋ ਅਤੇ ਰਹੀ ਨਾਨਕ ਸ਼ੱਕ ਦੀ ਗੱਲ ਤਾਂ ਉਹ ਅਸੀਂ ਭੇਜ ਦਿਆਂਗੇ। ਭਰਾਵਾਂ ਦਾ ਇਹ ਜਵਾਬ ਸੁਣ ਕੇ ਉਸਨੇ ਠੰਡਾ ਹੌਂਕਾ ਭਰਿਆ ਅਤੇ ਸਬਰ ਦਾ ਘੁੱਟ ਭਰ ਕੇ ਘਰ ਵਿੱਚ ਵਿਆਹ ਦੀ ਤਿਆਰੀ ਸ਼ੁਰੂ ਕਰ ਲਈ। ਉਹ ਅੰਦਰੋਂ ਅੰਦਰੀ ਇਹੀ ਫਿਕਰ ਕਰਦੀ ਰਹਿੰਦੀ ਕਿ ਉਸਨੇ ਤਾਂ ਰੀਤ ਦੇ ਸਹੁਰਿਆਂ ਮੂਹਰੇ ਵੀ ਆਪਣੇ ਭਰਾਵਾਂ ਬਾਰੇ ਵੱਧ ਚੜ੍ਹ ਕੇ ਗੱਲਾਂ ਕੀਤੀਆਂ ਸਨ, ਹੁਣ ਅਗਲੇ ਕੀ ਸੋਚਣਗੇ ਬਈ ਇਸਦੇ ਅੰਮਾ ਜਾਏ ਵਿਆਹ ਵਿੱਚ ਪਹੁੰਚੇ ਵੀ ਨਹੀਂ। ਪਰ ਹੁਣ ਵਿਆਹ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ ਬਚਿਆ। ਮੇਲੋ ਨੇ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਬਚਣ ਲਈ ਵਿਆਹ ਸਾਦੇ ਢੰਗ ਨਾਲ ਕਰਨ ਦਾ ਫੈਸਲਾ ਕੀਤਾ ਅਤੇ ਪੇਕੇ ਪਰਿਵਾਰ 'ਚੋਂ ਬਸ ਰੀਤ ਦੇ ਨਾਨਾ ਨਾਨੀ ਨੂੰ ਹੀ ਬੁਲਾਇਆ ਗਿਆ। ਉਸਨੇ ਬਿੱਲੂ ਨੂੰ ਵੀ ਨਹੀਂ ਬੁਲਾਇਆ, ਜਦੋਂ ਕਿ ਬਿੱਲੂ ਉਸਦਾ ਬਹੁਤ ਮੋਹ ਕਰਦਾ ਸੀ। ਉਹ ਸਧਾਰਨ ਦਿੱਖ ਵਾਲਾ ਅਤੇ ਆਰਥਿਕ ਪੱਖੋਂ ਕਮਜ਼ੋਰ ਜ਼ਰੂਰ ਸੀ, ਪਰ ਦਿਲ ਦਾ ਰਾਜਾ ਸੀ। ਉਸਨੇ ਪੇਕੇ ਗਈ ਮੇਲੋ ਨੂੰ ਕਦੇ ਖਾਲੀ ਨਹੀਂ ਸੀ ਮੋੜਿਆ। ਜਿੰਨਾ ਕੁਝ ਜੇਬ 'ਚ ਹੁੰਦਾ ਸਭ ਮੇਲੋ ਦੀ ਤਲੀ 'ਤੇ ਰੱਖ ਦਿਆ ਕਰਦਾ ਸੀ। ਰੀਤ ਦੇ ਵਿਆਹ ਬਾਰੇ ਬਿੱਲੂ ਨੂੰ ਪਤਾ ਸੀ, ਪਰ ਮੇਲੋ ਨੇ ਉਸਨੂੰ ਬੁਲਾਇਆ ਨਹੀਂ ਸੀ। ਰੀਤ ਦੇ ਨਾਨਾ ਨਾਨੀ 2 ਦਿਨ ਪਹਿਲਾਂ ਹੀ ਮੇਲੋ ਦੇ ਪਿੰਡ ਪਹੁੰਚ ਚੁੱਕੇ ਸਨ। ਮੇਲੋ ਨੇ ਉਹਨਾਂ ਨੂੰ ਕੋਈ ਕੱਪੜਾ ਭਾਂਡਾ ਲਿਆਉਣ ਤੋਂ ਖਾਸ ਰੋਕਿਆ ਸੀ।
ਅਖੀਰ ਵਿਆਹ ਵਾਲਾ ਦਿਨ ਆ ਗਿਆ। ਉਹ ਅਖੀਰ ਤੱਕ ਇੰਗਲੈਂਡ ਵਾਲੇ ਭਰਾਵਾਂ ਵੱਲੋਂ ਨਾਨਕ ਸ਼ੱਕ ਉਡੀਕਦੀ ਰਹੀ। ਵਿਆਹ ਵਾਲੇ ਦਿਨ ਮੁੰਡੇ ਵਾਲਿਆਂ ਦੇ ਕਿਸੇ ਰਿਸ਼ਤੇਦਾਰ ਨੇ ਉਹਨਾਂ ਦੀ ਲਾਗਨ ਨੂੰ ਪੁੱਛ ਲਿਆ, ਭਾਈ ਇੰਗਲੈਂਡ ਵਾਲੀ ਨਾਨਕ ਸ਼ੱਕ ਤਾਂ ਕਿਤੇ ਦਿਸਦੀ ਨਹੀਂ। ਮੇਲੋ ਦੇ ਕੰਨੀਂ ਇਹ ਗੱਲ ਪਈ ਤਾਂ ਉਸਦਾ ਰੋਣ ਨਿਕਲ ਗਿਆ। ਜਿਨ੍ਹਾਂ ਭਰਾਵਾਂ 'ਤੇ ਉਹ ਮਾਣ ਕਰਦੀ ਰਹੀ, ਉਹ ਰਿਸ਼ਤੇ ਨਾਤਿਆਂ ਨੂੰ ਭੁੱਲ ਗਏ ਜਾਪਦੇ ਸੀ। ਮੇਲੋ ਕਿੰਨਾ ਚਿਰ ਭਰਾਵਾਂ ਨੂੰ ਯਾਦ ਕਰ ਇਕੱਲੀ ਬੈਠੀ ਰੋਈ ਗਈ। ਇੰਨੇ ਨੂੰ ਉਸਨੂੰ ਮੇਲ ਵਿੱਚ ਹੁੰਦੀ ਕੁਸਰ-ਮੁਸਰ ਸੁਣਾਈ ਦਿੱਤੀ ਤਾਂ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝ ਬਾਹਰ ਵੱਲ ਨੂੰ ਆਈ। ਵਿਹੜੇ ਵਿਚਾਲੇ ਡਾਹੇ ਮੰਜੇ 'ਤੇ ਨਜ਼ਰ ਮਾਰੀ ਤਾਂ ਸਾਰਾ ਮੰਜਾ ਸੋਹਣੇ-ਸੋਹਣੇ ਸੂਟਾਂ, ਭਾਂਡਿਆਂ ਤੇ ਕੁਝ ਕੁ ਸੋਨੇ ਦੇ ਗਹਿਣਿਆਂ ਨਾਲ ਲਿਸ਼ਕ ਰਿਹਾ ਸੀ। ਇਹ ਸਭ ਵੇਖ ਮੇਲੋ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਉੱਚੀ ਆਵਾਜ਼ ਵਿੱਚ ਕਿਹਾ, ਕਿੱਥੇ ਆ ਮੇਰੀ ਅੰਮਾ ਜਾਇਆ ਮੇਰਾ ਵੀਰ ਛਿੰਦਾ? ਤਾਂ ਮੰਜੇ ਕੋਲੋਂ ਰਿਸ਼ਤੇਦਾਰਾਂ ਦੀ ਭੀੜ ਪਾਸੇ ਹੁੰਦੇ ਹੀ ਬਿੱਲੂ ਦਾ ਚਿਹਰਾ ਉਸਨੂੰ ਦਿਖਾਈ ਦਿੱਤਾ। ਉਹ ਹੈਰਾਨ ਰਹਿ ਗਈ ਅਤੇ ਕਾਹਲੀ ਨਾਲ ਬੋਲੀ, ਬਿੱਲੂ ਤੂੰ? ਤੈਨੂੰ ਤਾਂ ਮੈਂ ਵਿਆਹ 'ਤੇ। ਇਸ ਤੋਂ ਅੱਗੇ ਮੇਲੋ ਤੋਂ ਕੁਝ ਨਾ ਬੋਲਿਆ ਗਿਆ ਅਤੇ ਉਸਨੇ ਘੁੱਟ ਕੇ ਬਿੱਲੂ ਨੂੰ ਜੱਫੀ ਪਾ ਲਈ। ਕਿੰਨਾ ਚਿਰ ਰੋਈ ਗਈ ਤੇ ਕਹਿਣ ਲੱਗੀ, ਤੂੰ ਸੱਚਾ ਫਰਜ਼ ਨਿਭਾਇਆ ਭਰਾਵਾ, ਤੂੰ ਅੱਜ ਮੇਰਾ ਪੱਖ ਪੂਰ ਦਿੱਤਾ। ਤੇਰੀ ਲਿਆਂਦੀ ਨਾਨਕ ਸ਼ੱਕ ਨੇ ਸ਼ਰੀਕੇ ਕਬੀਲੇ ਵਿੱਚ ਮੇਰਾ ਮਾਣ ਰੱਖ ਲਿਆ। ਮੈਂ ਤਾਂ ਐਵੇਂ ਹੰਕਾਰ ਵਿੱਚ ਸਾਰੀ ਉਮਰ ਇੱਕੋ ਗੱਲ ਕਹੀ ਗਈ, ਸ਼ੱਕਾਂ ਪੂਰਦੇ ਅੰਮਾ ਦੇ ਜਾਏ, ਚਾਚੇ ਤਾਏ ਮਤਲਬ ਦੇ। ਪਰ ਅੱਜ ਚਾਚੇ ਦੇ ਪੁੱਤ ਨੇ ਮੇਰੀ ਨਾਨਕ ਸ਼ੱਕ ਪੂਰ ਦਿੱਤੀ। ਬਿੱਲੂ ਦੇ ਇਸ ਫਰਜ਼ ਅਤੇ ਸੱਚੇ ਮੋਹ ਅੱਗੇ ਮੇਲੋ ਦਾ ਗਰੂਰ ਚੂਰ ਹੋ ਗਿਆ ਸੀ। ਖੂਨ ਦੇ ਰਿਸ਼ਤਿਆਂ ਨਾਲੋਂ ਮੋਹ ਦੇ ਰਿਸ਼ਤਿਆਂ ਦੀ ਤੰਦ ਵਧੇਰੇ ਮਜ਼ਬੂਤ ਹੁੰਦੀ ਹੈ। ਇਹ ਗੱਲ ਮੇਲੋ ਨੂੰ ਸਮਝ ਆ ਗਈ ਸੀ। ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।